Ajit WebTV ਵੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਸਾਥੀਓ, ਮੈਂ ਹਾਂ ਤੁਹਾਡਾ ਸਾਥੀ ਬਲਦੇਵ ਸਿੰਘ ਕੰਬੋ ਤੇ ਅੱਜ ਅਸੀਂ ਪਹੁੰਚੇ ਹਾਂ ਪ੍ਰੋਗਰਾਮ ਲੋਕਾਂ ਦੀ ਕਚਹਿਰੀ ਦੇ ਤਹਿਤ ਸਰਹੱਦੀ ਖੇਤਰ ਦੇ ਪਿੰਡਾਂ ਦੇ ਵਿੱਚ। ਅੰਕੜਿਆਂ ਦੀ ਗੱਲ ਕਰੀਏ ਤੇ ਭਾਰਤ ਦੇਸ਼ ਦੀ 70% ਤੋਂ ਵੱਧ ਆਬਾਦੀ ਜਿਹੜੀ ਆ ਪਿੰਡਾਂ ਦੇ ਵਿੱਚ ਵਸਦੀ ਆ। ਕਦੀ ਸਮਾਂ ਸੀ ਕਿ ਪਿੰਡਾਂ ਦੇ ਲੋਕਾਂ ਨੂੰ ਆਪਣੇ ਵੋਟ ਪਾਉਣ ਦੇ ਹੱਕ ਦੇ ਅਧਿਕਾਰ ਦਾ ਜਿਹੜਾ ਹੈ ਉਹ ਕਿਹਾ ਜਾਂਦਾ ਵੀ ਘੱਟ ਜਾਣਕਾਰੀ ਹੁੰਦੀ ਸੀ। ਅੱਜ ਜ਼ਮਾਨਾ ਬਦਲ ਗਿਆ, ਲੇਟੈਸਟ ਟੈਕਨੋਲੋਜੀ ਦਾ ਸਮਾਂ ਆ ਗਿਆ, ਮੀਡੀਆ ਆ ਗਿਆ, ਲੋਕਾਂ ਨੂੰ ਇਸ ਗੱਲ ਦੀ ਸਮਝ ਆ ਗਈ ਹੈ ਕਿ ਲੋਕ ਸ਼ਕਤੀ ਦੇ ਵਿੱਚ ਜਿਹੜਾ ਵੋਟ ਦਾ ਅਧਿਕਾਰ ਆ ਉਹ ਕੀ ਹੈ। ਅੱਜ ਅਸੀਂ ਸਰਹੱਦੀ ਖੇਤਰ ਦੇ ਪਿੰਡ ਸਾਰੰਗੜਾ ਦੇ ਵਿੱਚ ਪਹੁੰਚੇ ਹਾਂ। ਇੱਥੇ ਅਸੀਂ ਗੱਲ ਕਰਨ ਜਾ ਰਹੇ ਹਾਂ ਕੁਝ ਲੋਕਾਂ ਦੇ ਨਾਲ ਕਿ ਪਿਛਲੇ 5 ਸਾਲ ਦੇ ਵਿੱਚ ਜਿਹੜੀ ਕੇਂਦਰ ਦੀ ਸਰਕਾਰ ਆ, ਜੋ ਉਹਦੀ ਕਾਰਗੁਜ਼ਾਰੀ ਆ, ਉਹ ਉਸ ਨੂੰ ਉਹ ਆਪਣੀਆਂ ਨਜ਼ਰਾਂ ਦੇ ਨਾਲ ਕਿਵੇਂ ਦੇਖਦੇ ਨੇ। ਇੱਥੇ ਅਸੀਂ ਪਿੰਡ ਦੇ ਕੁਝ ਲੋਕਾਂ ਦੇ ਨਾਲ ਗੱਲ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Ajit WebTV ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਕੀ ਨਾਮ ਹੈ ਤੁਹਾਡਾ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਰਾਜ ਸਿੰਘ ਮੈਂਬਰ ਸਾਬਕਾ, ਮੈਂ ਪਿੰਡ ਬਾਰਡਰ ਤੇ ਸਾਰੰਗੜਾ ਪਿੰਡ ਆ। ਤੇ ਜਦੋਂ ਵੀ ਕੋਈ ਇਲੈਕਸ਼ਨ ਆਉਂਦਾ, ਵੋਟਾਂ ਦਾ ਆਉਂਦਾ, ਸਾਨੂੰ ਬੜੇ ਲਾਰੇ ਲਾਏ ਦਿੱਤੇ ਆ, ਬੜੇ ਲਾਲਚ ਦਿੱਤੇ ਜਾਂਦੇ ਆ, ਕੋਈ ਵੀ ਲਾਲਚ ਨਹੀਂ ਪੂਰਾ ਹੁੰਦਾ। ਸਾਡੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਮਾੜੀ ਹਾਲਤ ਆ, ਛੱਪੜਾਂ ਦੀ ਬਹੁਤ ਮਾੜੀ ਹਾਲਤ ਆ। ਜੇ ਗੱਲ ਕੀਤੀ ਮੋਦੀ ਸਾਹਿਬ ਨੇ ਕਿ ਸਿਲੰਡਰ ਫ੍ਰੀ ਦੇਵਾਂਗੇ, ਸਪੀਕਰ ਲੱਗਦੇ ਨੇ ਕਿ ਸਿਲੰਡਰ ਫ੍ਰੀ ਦੇਵਾਂਗੇ, 950 ਰੁਪਈਆ ਹੀ ਸਿਲੰਡਰ ਦਾ ਦਿੱਤੇ ਆ। 950 ਰੁਪਈਆ ਸਿਲੰਡਰ ਦੇ ਮੈਂ ਬਹੁਤ ਸਿਲੰਡਰ ਦਵਾਏ ਨੇ। ਮੈਨੂੰ ਪਤਾ ਕਿ ਜਦੋਂ ਸਪੀਕਰ ਲਾਉਂਦੇ ਨੇ ਉਹ ਆਖਦੇ ਫ੍ਰੀ ਦਿੱਤੇ ਜਾਣਗੇ। ਇਸ ਤੋਂ ਅੱਗੇ ਜੋ ਨਰੇਗਾ ਚੱਲ ਰਹੀ ਆ, 6-6 ਮਹੀਨੇ ਮੁੜ ਲੇਬਰ ਜਿਹੜੀ ਆ ਉਹ ਪੈਸੇ ਨਹੀਂ ਖਾਤਿਆਂ 'ਚ ਪੈਂਦੇ। ਕਿਸੇ ਦੇ ਘਰ ਬੈਠੇ ਤੇ ਪੈਸੇ ਪੈ ਜਾਂਦੇ ਆ ਤੇ ਜਿਹੜਾ ਕੰਮ ਕਰਦਾ ਉਹਦੇ ਨਹੀਂ ਪੈਂਦੇ।
ਇਹ ਜਦੋਂ ਚੋਣਾਂ ਆਉਂਦੀਆਂ ਝੂਠੇ ਵਾਅਦੇ ਕਰ ਦਿੰਦੇ ਆ, ਅਸੀਂ ਉਹ ਕਰ ਦਾਂਗੇ, ਅਸੀਂ ਇਹ ਕਰ ਦਾਂਗੇ, ਕਰਦੇ ਇੱਕ ਚਵਾਨੀ ਦਾ ਕੰਮ ਨਹੀਂ ਆ, 10,000 ਰੁਪਈਆ ਲੱਖਾਂ ਦਾ ਦਿੰਦੇ ਆ।
ਅਸੀਂ ਪਹੁੰਚੇ ਹਾਂ ਸਰਹੱਦੀ ਖੇਤਰ ਦੇ ਪਿੰਡ ਕੱਕੜ ਦੇ ਵਿੱਚ। ਉੱਥੇ ਅਸੀਂ ਇੱਕ ਦੁਕਾਨਦਾਰ ਦੇ ਨਾਲ ਗੱਲ ਕਰਾਂਗੇ ਤੇ ਜਾਣਾਂਗੇ ਕਿ GST ਤੇ ਨੋਟਬੰਦੀ ਨੇ ਉਹਨਾਂ ਦੇ ਕਾਰੋਬਾਰ ਨੂੰ ਕਿਸ ਕਦਰ ਪ੍ਰਭਾਵਿਤ ਕੀਤਾ। ਆਓ ਮਿਲਦੇ ਹਾਂ ਦੁਕਾਨਦਾਰ ਨਾਲ। Ajit WebTV ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਕੀ ਨਾਮ ਹੈ ਆਪਣਾ ਜੀ?
ਮੇਰਾ ਨਾਮ ਮਲਕੀਤ ਸਿੰਘ ਹੈ ਜੀ।
ਪਿਛਲੀ ਮੋਦੀ ਸਰਕਾਰ ਆ ਜਿਹੜੀ, ਉਹਦੇ ਵੱਲੋਂ ਨੋਟਬੰਦੀ ਤੇ GST ਦਾ ਫੈਸਲਾ ਕੀਤਾ ਗਿਆ। GST ਜਿਸ ਟਾਈਮ ਲਵਾਈ, ਇੱਕ ਉਤਸਵ ਵਰਗਾ ਮਾਹੌਲ ਪੈਦਾ ਕੀਤਾ ਗਿਆ। ਕੀ ਤੁਸੀਂ ਸੋਚਦੇ ਜੋ ਨੋਟਬੰਦੀ ਤੇ GST ਨੇ ਤੁਹਾਡੇ ਕਾਰੋਬਾਰ ਨੂੰ ਕੋਈ ਪ੍ਰਭਾਵਿਤ ਕੀਤਾ ਜਾਂ ਨਹੀਂ ਕੀਤਾ?
ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ ਜੀ ਕਾਰੋਬਾਰ। ਗਰੀਬ ਜਨਤਾ ਵਾਸਤੇ GST ਇੱਕ ਹਊਆ ਬਣ ਕੇ ਰਹਿ ਗਈ ਆ।
ਹਾਂਜੀ।
ਉਹਨਾਂ ਨੂੰ ਇਹਦੇ ਬਾਰੇ ਕੋਈ ਪਤਾ ਹੀ ਨਹੀਂ ਕਿ ਕੀ ਸਾਨੂੰ ਰੇਟ ਲੱਗ ਰਿਹਾ ਪਿੱਛੇ, ਕੀ ਨਹੀਂ ਲੱਗ ਰਿਹਾ।
ਤੇ ਬਹੁਤ ਜ਼ਿਆਦਾ ਕਾਰੋਬਾਰ ਪ੍ਰਭਾਵਿਤ ਹੋਇਆ। ਲੋਕਾਂ ਕੋਲ ਪੈਸੇ ਵੀ ਜਿਹੜੇ ਕੋਈ ਵਿਚਾਰਿਆਂ ਨੂੰ ਲੈਣਾ ਜੀ ਲੱਗ ਲੱਗ ਬੈਂਕਾਂ 'ਚ ਕਢਾਉਣੇ ਪਏ, ਵਿਆਹ ਸ਼ਾਦੀਆਂ ਦੇ ਰੁਕ ਗਏ, ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਲੋਕ ਇਸ ਚੀਜ਼ ਤੋਂ।
ਅੱਜ ਵੀ ਤੁਸੀਂ ਸਮਝਦੇ ਜੋ ਕਿ ਜਿਹੜੀ GST ਆ ਉਹਦੇ ਨਾਲ ਤੁਹਾਡੇ ਕਾਰੋਬਾਰ ਤੇ ਅੱਜ ਵੀ ਕੋਈ ਅਸਰ ਪੈ ਰਿਹਾ ਵਾ?
ਹਾਂਜੀ, ਪੂਰਾ ਅਸਰ ਪੈ ਰਿਹਾ ਸਾਨੂੰ। ਸਾਨੂੰ ਪਤਾ ਹੀ ਨਹੀਂ ਕੀ ਲਾ ਦਿੰਦੇ ਪਿੱਛੇ, ਕੀ GST ਲੱਗ ਰਹੀ ਹੈ ਕੀ ਨਹੀਂ। ਸਾਨੂੰ ਅਸੀਂ ਤਾਂ ਸਮਾਨ ਲੈਣ ਜਾਂਦੇ ਹਾਂ, ਸਾਨੂੰ ਜੋ ਮਰਜ਼ੀ ਆਪਣੀ ਨਾਲ ਆਖ ਦਿੰਦੇ ਆਹ ਰੇਟ ਹੋ ਗਿਆ ਜੀ, GST ਇੰਨੀ ਲੱਗ ਗਈ, ਇਹਦੇ ਨਾਲ ਇੰਨਾ ਹੋ ਗਿਆ, ਆਹ ਹੋ ਗਿਆ। ਉਹਦੇ ਬਾਰੇ ਸਾਨੂੰ ਤੇ ਇਹ ਆਮ ਲੋਕਾਂ ਨੂੰ ਪਿੰਡਾਂ ਦੇ ਅੰਦਰ ਇਹਦੇ ਬਾਰੇ ਜਾਣਕਾਰੀ ਨਹੀਂ ਹੈਗੀ GST ਹੈ ਕੀ ਚੀਜ਼ ਆ।
ਇਹਦਾ ਜਿਹੜਾ GST ਦਾ ਅਸਰ ਹੈ ਜਿਹੜਾ ਬਿਲਕੁਲ ਨਿਚਲੇ ਲੈਵਲ ਤੇ, ਉਹ ਕਿਹਦੇ ਤੇ ਪੈ ਰਿਹਾ?
ਨਿਚਲੇ ਲੈਵਲ ਤੇ ਤਾਂ ਗਾਹਕ ਤੇ ਹੀ ਪੈ ਰਿਹਾ ਅਸਰ ਤੇ ਸਾਰਾ। ਮੁੜ ਕੇ ਦੁਕਾਨਦਾਰ ਨੇ ਜਿਹੜਾ ਆਪਣਾ ਚਲੋ ਜੋ ਰੇਟ ਉਹਨੂੰ ਪਿੱਛੇ ਲੱਗ ਉਹਨੇ ਆਪਣੀ ਕਮਾਈ ਕਰਕੇ ਗਾਹਕ ਨੂੰ ਚੀਜ਼ ਦੇਤੀ, ਤਾਂ ਉਹ ਸਾਰਾ ਅਸਰ ਗਾਹਕ ਤੇ ਹੀ ਪੈ ਰਿਹਾ, ਗਰੀਬ ਜਨਤਾ ਤੇ ਹੀ ਪੈ ਰਿਹਾ ਅਸਰ ਤੇ ਸਾਰਾ।
ਸਰਕਾਰ ਦੀਆਂ ਜਿਹੜੀਆਂ ਯੋਜਨਾਵਾਂ ਨੇ ਸਿੱਖਿਆ ਦੇ ਸਬੰਧ ਦੇ ਵਿੱਚ, ਉਹਦੇ ਸਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ, ਕੀ ਪੜ੍ਹਦੇ ਤੁਸੀਂ?
ਪੜ੍ਹਦਾ ਜੀ ਮੈਂ ਇਹੋ ਜਿਹਾ ਕੋਈ ਕੋਰਸ ਕਰਨਾ ਵਾ ਜਿਹਦੇ 'ਚ ਮੈਂ ਬਾਹਰ ਜਾ ਸਕਾਂ, ਕਿਉਂਕਿ ਇੱਥੇ ਕੋਈ ਭਵਿੱਖ ਤਾਂ ਹੈ ਨਹੀਂ ਜਿੱਦਾਂ ਮੈਂ ਆਉਣ ਵਾਲੇ ਸਮੇਂ 'ਚ ਜੋ ਵੀ ਇੱਥੇ ਕੋਈ ਕਾਰੋਬਾਰ ਕਰ ਸਕਾਂ। ਹੁਣ ਮੈਂ ਇਹ ਸੋਚਿਆ ਵਾ ਵੀ ਕੋਈ ਅਜਿਹਾ ਕੋਰਸ ਕਰਕੇ ਤੇ ਮੈਂ ਫੋਰਨ ਦੇ ਵਿੱਚ ਜਾ ਸਕਾਂ, ਜਿੱਥੇ ਕੋਈ ਚੰਗੀ ਸੈਲਰੀ ਜਾਂ ਚੰਗਾ ਕੋਈ ਕੰਮਕਾਰ ਕਰਕੇ ਤੇ ਮੈਂ ਕੋਈ ਆਪਣੀ ਰੋਟੀ ਕਮਾ ਸਕਾਂ।
ਸਾਡੇ ਨਾਲ ਇੱਕ ਹੋਰ ਵਿਦਿਆਰਥੀ ਨੇ, ਇਹ ਤੁਸੀਂ ਦੱਸ ਸਕਦੇ ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਹੈ ਮਲਕੀਤ ਸਿੰਘ।
ਮਲਕੀਤ ਸਿੰਘ। ਜੇ ਜੋ ਸਰਕਾਰ ਦੀਆਂ ਯੋਜਨਾਵਾਂ, ਕੀ ਵੋਟ ਪਾਉਣ ਦਾ ਤੁਹਾਡੇ ਕੋਲ ਹੱਕ ਹੈਗਾ? ਵੋਟ ਤੁਹਾਡੀ ਬਣੀ ਹੈ ਜੀ?
ਜੀ ਹਾਂਜੀ।
ਸਰਕਾਰ ਜਿਹੜੀ ਯੋਜਨਾਵਾਂ ਬਣਾਉਂਦੀ ਆ ਵਿਦਿਆਰਥੀਆਂ ਦੇ ਭਵਿੱਖ ਦੇ ਲਈ, ਕੀ ਤੁਸੀਂ ਉਸ ਤੋਂ ਸੈਟੀਸਫਾਈ ਜਾਂ ਸੰਤੁਸ਼ਟ ਹੋ ਜੀ?
ਜੀ ਨਹੀਂ, ਬਿਲਕੁਲ ਵੀ ਨਹੀਂ। ਮੈਂ ਜੋ ਵੀ ਸਰਕਾਰ ਦੀਆਂ ਯੋਜਨਾਵਾਂ ਨੇ ਉਹਨਾਂ ਤੋਂ ਬਿਲਕੁਲ ਵੀ ਸੈਟੀਸਫਾਈਡ ਨਹੀਂ ਹੈਗਾ, ਕਿਉਂਕਿ ਜੋ ਵੀ ਅਸੀਂ ਪੜ੍ਹ ਰਹੇ ਹਾਂ, ਜੋ ਵੀ ਅਸੀਂ ਕਰ ਰਹੇ ਹਾਂ, ਉਹਦਾ ਅਗਾੜੀ ਜਾ ਕੇ ਕੋਈ ਫਿਊਚਰ ਤਾਂ ਹੈ ਨਹੀਂ। ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਜੌਬ ਨਹੀਂ, ਕੁਛ ਨਹੀਂ। ਕਿ ਕਿਤੇ 7 ਪੋਸਟਾਂ ਨਿਕਲਦੀਆਂ ਤੇ 7000 ਵਿਦਿਆਰਥੀ ਜਾ ਕੇ ਫਾਰਮ ਭਰ ਕੇ ਆਪਣੇ ਤੇ ਇੰਟਰਵਿਊ ਲਈ ਜਾਂਦੇ ਨੇ, ਤੇ ਉੱਥੇ ਫਿਰ ਕੀ ਭਵਿੱਖ ਹੈ? ਕੋਈ ਭਵਿੱਖ ਨਹੀਂ ਬੱਚਿਆਂ ਦਾ।
ਇੱਥੇ ਜਿਹੜੀਆਂ ਮਲਟੀਨੈਸ਼ਨਲ ਕੰਪਨੀਆਂ ਨੇ ਉਹ ਜੌਬ ਦਿੰਦੀਆਂ ਨੇ, ਸਰਕਾਰੀ ਵੀ ਜਿਹੜੀ ਗਵਰਨਮੈਂਟ ਜੌਬ ਆ ਉਹ ਵੀ ਮਿਲਦੀਆਂ ਨੇ, ਕੀ ਉਹਦਾ ਜਿਹੜਾ ਜੋ ਢੰਗ ਆ, ਜੋ ਵਤੀਰਾ, ਉਹ ਤੋਂ ਤੁਸੀਂ ਸੰਤੁਸ਼ਟ ਹੋ ਜੀ?
ਜੀ ਬਿਲਕੁਲ ਨਹੀਂ ਜੀ। ਸਰਕਾਰੀ ਯੋਜਨਾਵਾਂ ਜੋ ਨੇ, ਪਹਿਲਾਂ ਤਾਂ ਜੋ ਜੌਬ ਮਿਲਦੀ ਨਹੀਂ, ਜੇ ਜੌਬ ਮਿਲ ਜਾਂਦੀ ਹੈ ਤਾਂ ਕੱਚਿਆਂ 'ਚ ਰੱਖਿਆ ਜਾਂਦਾ ਜੀ, ਤੇ ਕੱਚਿਆਂ 'ਚ ਰੱਖਣ ਤੋਂ ਬਾਅਦ ਉਹਨਾਂ ਨੂੰ ਲਗਾਤਾਰ ਇਹੀ ਕਿਹਾ ਜਾਂਦਾ ਕਿ ਤੁਹਾਨੂੰ ਪੱਕਿਆਂ ਕਰਾਂਗੇ, ਪੱਕਿਆਂ ਕਰਾਂਗੇ, 3 ਸਾਲ ਤੁਹਾਨੂੰ ਇਸੇ ਤਰ੍ਹਾਂ ਹੀ ਕੰਮ ਕਰਨਾ ਪਏਗਾ। ਉਹੀ ਕੰਮ ਦੂਸਰੇ ਅਧਿਆਪਕ ਕਰ ਰਹੇ। ਜਿਸ ਤਰ੍ਹਾਂ ਅਧਿਆਪਕਾਂ ਦੀ ਗੱਲ ਕਰਦੇ ਆ ਤੇ ਸਾਇੰਸ ਦਾ ਟੀਚਰ ਜੋ ਹੈ, ਇੱਕ ਜੋ ਪੱਕਾ ਟੀਚਰ ਹੈ ਜਿਸ ਨੂੰ ਸਰਕਾਰੀ ਪੇ ਮਿਲਦੀ ਹੈ, ਉਹਦੀ 60,000 ਰੁਪਇਆ ਪੇ ਹੈ, ਔਰ ਜੋ ਕੱਚਿਆਂ ਦੇ ਵਿੱਚ ਉਹਦੀ 5000 ਰੁਪਇਆ ਹੈ। ਇਹ ਤਾਂ ਕੋਈ ਇਨਸਾਫ ਨਹੀਂ ਹੈ ਜੀ।
ਨੌਜਵਾਨਾਂ ਦੇ ਨਾਲ ਗੱਲ ਕੀਤਿਆਂ ਪਤਾ ਲੱਗਦਾ ਕਿ ਇਹਨਾਂ ਦੇ ਚਿਹਰਿਆਂ ਤੇ ਭਵਿੱਖ ਦੇ ਪ੍ਰਤੀ ਅੰਤਾਂ ਦੀ ਨਿਰਾਸ਼ਾ ਹੈ। ਸਰਕਾਰ ਦੀਆਂ ਯੋਜਨਾਵਾਂ ਦੇ ਉੱਤੋਂ ਇਹ ਲੋਕ ਬਿਲਕੁਲ ਖੁਸ਼ ਨਹੀਂ ਨੇ। ਮੇਰੇ ਨਾਲ ਨੇ ਮੇਰੇ ਸਹਿਯੋਗੀ ਪੱਤਰਕਾਰ ਧਰਵਿੰਦਰ ਸਿੰਘ ਔਲਖ ਤੇ ਸਾਥੀਓ ਮੈਂ ਹਾਂ ਤੁਹਾਡਾ ਸਾਥੀ ਬਲਦੇਵ ਸਿੰਘ ਕੰਬੋ। ਨੇੜੇ ਭਵਿੱਖ ਦੇ ਵਿੱਚ ਕੋਈ ਨਵੇਂ ਪ੍ਰੋਗਰਾਮ ਦੇ ਤਹਿਤ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।